ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਸੀਮੈਂਟ ਰਾਤ ਦਾ ਲੇਬਰ ਵਾਲਾ ਬੰਦਾ ਪਹੁੰਚ ਗਏ। ਇੱਕ ਛੋਟੂ ਚਾਹ ਪੀ ਰਿਹਾ, ਮਿਸਤਰੀ ਨੂੰ ਉਡੀਕ ਰਹੇ ਆ। ਹਾਂ ਬਾਪੂ, ਕਿੱਦਾਂ?
ਠੀਕ ਆ, ਐਨ ਵਧੀਆ।
ਮਿਸਤਰੀ ਨੂੰ ਉਡੀਕਦੇ ਆ, ਹੈਂ?
ਹਾਂ, ਆ ਜਾਣਾ।
ਇੱਟਾਂ ਢੋਣ ਲਾਤੇ। ਬੜੀ ਕੰਧ ਕਰਕੇ ਅੱਜ ਲੇਬਰ ਵਾਲੇ ਤਿੰਨ ਵਾਲੇ ਆ, ਤਿੰਨ ਜਣੇ। ਵੀ ਜਿੰਨੀ ਜ਼ਿਆਦਾ ਲੇਬਰ ਹੋਊਗੀ
ਤਾਂ ਹੀ ਕੰਮ ਚੱਲਣਾ, ਨਹੀਂ ਤੇ ਬਹੁਤ ਔਖਾ।
ਫਿਰ ਉੱਚੀ ਕੰਧ ਨੂੰ ਇੱਕ ਤਾਂ ਉੱਪਰੇ ਚਾਹੀਦਾ ਮਿਸਤਰੀ ਦੇ ਕੋਲ।
ਇੱਕ ਉੱਪਰ।
ਇੱਕ ਢੋਣ ਨੂੰ, ਇੱਕ ਸੀਮੈਂਟ ਢੋਣ ਨੂੰ, ਇੱਕ ਨਾ ਫਿਰ ਚਾਰ ਪੰਜ ਜਣੇ ਚਾਹੀਦੇ ਆ।
ਤੂੰ ਵੀ ਲਵਾ ਦੀਂ ਘੰਟਾ ਮਿਸਤਰੀ ਕਰ। ਇੱਕ ਪਾਸੇ ਤੂੰ ਲੱਗ ਗਿਆ, ਚੱਲ, ਇਹਨੂੰ ਕਿਆ ਲੱਗਦਾ?
ਕੁਛ ਵੀ ਨਹੀਂ ਲੱਗਦਾ, ਫਿਰ ਮੈਂ ਹੀ ਮਿਸਤਰੀ ਦਾ ਬਣ ਜਾਵਾਂ।
ਹਾਂ, ਗਏ ਲੈ ਮਾੜਾ ਜਿਹਾ ਇੱਕ ਪਾਸੇ ਤੇ, ਇੱਕ ਦੋ ਘੰਟੇ ਲਵਾ ਦੇਗਾ ਝੱਟ।
ਇੱਟਾਂ ਧਰ ਲਵਾਂ ਇੱਕ ਪਾਸੇ ਤੇ।
ਹੈਂ?
ਇੱਟਾਂ ਧਰ ਲਵਾਂ।
ਹਾਂ, ਉਹ ਹੁਣ ਧਰਦੇ ਕਰਨ ਗੈਲ ਤੂੰ ਧਰੀਏ ਕਰ। ਅੱਗੇ ਇਹੀ ਕੰਮ ਹੁੰਦਾ ਤਾ।
ਸਾਰਾ ਟਾਈਮ ਹੀ ਨਹੀਂ ਲੱਗਦਾ, ਉਹੀ ਬਸ ਹੁਣ ਰੋਪੜ ਜਾਣਾ ਏ, ਕਦੇ ਕਿਤੇ ਆ। ਅੱਗੇ ਦੇਖ ਲੈ, ਜਦ ਸਾਰੀ ਸ਼ੈੱਡ ਆਪ ਗੈਲ ਹੋ ਕੇ ਪਵਾਇਆ ਤਾ ਮਿਸਤਰੀ ਦੇ।
ਪਵਾਈ ਤੂੰ ਜਦ ਦੇਖ ਲੈ।
ਆ ਜਿਹੜਾ ਪਿੱਛੇ ਉਹ ਕਰਿਆ, ਕੰਧਾਂ ਮੈਂ ਆਪ ਕਰੀਆਂ ਅਮਰੀਕਾ ਵਾਲੇ ਨੇ।
ਉਹ ਇਹਨੂੰ ਕਹਤਾ।
ਹੈ ਤਾਂ ਕੁਛ ਨਹੀਂ ਬਸ, ਚੱਲ ਦੇਖਦੇ ਮਿਸਤਰੀ ਕਦ ਕੁ ਆਉਂਦਾ।
ਘੰਟਾ ਕੁ ਲੱਗ ਗਿਆ, ਆ ਜਾਣਾ, ਮਿਸਤਰੀ ਤਾਂ ਤੇਜ਼ ਆ।
ਨਾ, ਮਿਸਤਰੀ ਤਾਂ ਬਥੇਰਾ ਤੇਜ਼ ਆ, ਜਿੰਨੇ ਰੌਣਾ ਆ ਜਾਣਾ ਇਹਨਾਂ ਨੇ, ਮੈਂ ਇੱਟਾਂ ਢੋਣ ਲਾਤੀ।
ਉਹ ਪਤਾ ਨਹੀਂ ਉੱਧਰ ਗਿਆ।
ਹੈਂ?
ਉਹਨਾਂ ਦੇ ਗਿਆ।
ਸਮਾਨ ਚੱਕਣ ਗਿਆ ਉੱਥੇ ਤਾਂ। ਲਓ ਜੀ, ਚੱਲਦਾ ਕੰਮ। ਰਲਾ ਦੇ ਛੋਟੂ ਚੰਗੀ ਤਰ੍ਹਾਂ। ਕਿੰਨੇ ਗੇੜ ਲਾਤੇ ਛੋਟੂ ਇਹਦੇ ਪਰ? 18-20 ਗੇੜ ਲੱਗ ਗਏ ਜੀ। ਬਾਕੀ ਦੇਖਦੇ ਆ ਕਿੰਨਾ ਉੱਚਾ ਚੱਕੀਏ। ਮੇਰੀ ਤਾਂ ਸਲਾਹ ਵੀ, ਆ ਗਿਆ ਮਿਸਤਰੀ ਸਾਹਿਬ ਵੀ ਪੁੱਜ ਗਿਆ। ਸਮਾਨ ਉੱਧਰ ਦਾ ਕੱਲ੍ਹ ਦਾ ਹੈ।
ਥੈਲਾ ਉਹਦੇ ਥੱਲੇ ਰੱਖਿਆ ਪਿਆ, ਥੈਲਿਆਂ ਦੇ ਥੱਲੇ ਤਾਂ।
ਅੱਛਾ।
ਠੀਕ ਹੈ ਉੱਥੇ। ਉਹ ਥੈਲੇ ਇਕੱਠੇ ਹੋਏ ਵੇ ਖਾਸੇ ਰਾਤ ਦੇ।
ਉਹਨਾਂ ਦੇ ਵਿੱਚੇ ਪਿਆ ਤਾ।
ਉਹਨਾਂ ਵਿੱਚ ਪਿਆ।
ਚੱਲ ਕੋਈ ਨਹੀਂ, ਠੀਕ ਆ। ਅਜੇ ਗੇਟ ਵਾਲਾ ਵੀ ਮਿਸਤਰੀ ਪੁੱਜਿਆ ਨਹੀਂ ਹੈਗਾ। ਬਾਕੀ ਦੇਖਦੇ ਆ ਜੀ, ਸਲਾਹ ਵੀ 11 ਕੁ ਫੁੱਟ ਉੱਚਾ ਚੱਕ ਦਾਂਗੇ। ਬਹੁਤ ਆ 11 ਮਿਸਤਰੀ?
ਹਾਂ।
ਵਾਧੂ ਆ।
ਸਾਈਡਾਂ 10 ਕਰ ਦਈਏ?
ਹੈਂ?
ਸਾਈਡਾਂ ਜਿਹੜੀਆਂ ਇੱਧਰ ਵਾਲੀਆਂ ਦੋਹੇ।
ਇਹ 10 ਕਾਹਤੇ ਕਰਨੀ?
11 ਕਰਨੀਆਂ ਇਹ?
ਜੇ ਸਾਈਡਾਂ 11 ਹੋਊਗੀਆਂ, ਉਹ ਤੋਂ ਬਾਅਦ ਗਾਡਰ ਰੱਖ ਹੋਣਾ।
ਠੀਕ ਆ। ਆਓ।
ਗਾਡਰ ਦੇਖ ਲਈ, ਗਾਡਰ ਵਿੱਚ ਆਉਣਾ, ਯਾਨੀ ਕਿ ਸਾਈਡਾਂ 11 ਤਾਂ ਸ਼ੈੱਡ 10.5 ਰਹਿਣਾ।
ਠੀਕ ਆ।
ਜੇ ਸਾਈਡਾਂ 11.5 ਹੋਊਗੀਆਂ ਤਾਂ ਮੂਹਰੇ ਗਾਡਰ ਪਾ ਕੇ 11 ਇੰਚ ਫੁੱਟ ਦਾ ਸ਼ੈੱਡ ਰਹਿਣਾ।
ਗੱਬੇ ਚੱਕ ਹੋ ਜਾਣਾ ਹੋਰ।
ਗੱਬੇ ਦੇ ਤਾਂ ਕੋਈ ਚਾਲੂਕਾਤ ਨਹੀਂ ਆਪਾਂ ਨੂੰ, ਗੱਬੇ ਦੇ ਤਾਂ ਵੱਧਦਾ ਹੀ ਜਾਣਾ ਇਹਨੇ।
ਗੱਬੇ ਦੇ ਉੱਚਾ ਹੋ ਜਾਣਾ।
ਗੱਬੇ ਦੇ ਤਾਂ 12-13 ਹੋ ਜਾਣਾ। ਚਲੋ ਦੇਖਦੇ ਆ ਜੀ। ਤੇ ਅੱਗੇ ਤੇ ਲਾ ਲਾ। ਆਈ ਰਤੇ ਮਿਣ ਕੇ ਦੇਖ ਲੈ ਕਿੰਨੇ ਹੋ ਗਏ। ਥੱਲੇ, ਥੱਲੇ, ਥੱਲੇ ਹੋਰ। ਹਾਂ, ਇੱਥੇ ਤੇ।
6.5 ਫੁੱਟ? 5.5 ਫੁੱਟ ਹੋ ਗਿਆ।
5 ਵਾਰ 5 ਹੋਰ ਲੱਗ ਗਈ ਜੇ, 5 ਫੁੱਟ ਦੀਆਂ ਹੀ ਹੋਰ ਆ।
ਜਿੱਥੇ ਇੱਟਾਂ ਏ ਉੱਥੇ ਤੇ ਤੇਰੀ 5 ਔਰ 5 10 ਬਣਨੀ ਉੱਥੇ ਤੇ।
ਨਾ, ਸਾਡੇ ਆਹ ਤੇ ਉਰੇ ਤੇ ਉਹ ਨਹੀਂ ਹੈਗਾ, 5.5 ਆ ਇਹ।
ਹਾਂ।
10 ਹੋ ਗਿਆ।
ਤੇ 10.5 ਥੋੜ੍ਹਾ ਚੱਲਣਾ, 12, 11 ਕਰਨਾ।
6 ਕਰ ਦੇਣਾ ਫਿਰ, 11।
ਹਾਂ। ਆ ਤਾਰ ਤੱਕ ਲਾਇਆ ਤਾਂ ਮੈਂ ਉਧਰ ਮਿਣਿਆ ਤਾਂ ਤਾਰ ਆ ਦੇਖ।
ਬਹੁਤ ਵਾਧੂ ਆ।
ਇਹ ਤਾਰ ਨੂੰ ਮਿਣਿਆ ਤਾਂ। ਚੱਲ।
ਫੇਰ ਵਾਧੂ ਹੋ ਜਾਣਾ 11 ਫੁੱਟ।
ਜੱਗਾ ਤਾਂ ਕਹਿੰਦਾ 13 ਫੁੱਟ ਪਾਈਂ।
13 ਫੇਰ ਉਹਨੇ ਆਪਣਾ ਤਾਂ ਉਹਨੇ ਇੰਨਾ ਕਰਿਆ ਪਿਆ।
ਹੈਂ?
ਉਹਦਾ ਮੂਹਰੇ 11.5, ਗੱਭੇ 13 ਉਹਦਾ। ਆਹੋ, 13 ਠੀਕ ਆ ਫਿਰ, ਉਹ ਉਹੀ ਕਹਿੰਦਾ ਹੋਣਾ ਉਹ। ਸਾਈਡਾਂ ਕਹਿੰਦਾ 13 ਉਹ।
ਉਹ ਤਾਂ ਗੱਭੇ ਤੇ ਮੂਹਰੇ ਤੇ 13 ਕਹਿੰਦਾ ਤਾਂ ਰੱਖੀਂ।
ਅੱਛਾ।
ਉਹ ਮੈਂ ਕਿਹਾ ਬਥੇਰਾ ਵੱਡਾ ਇੰਨਾ ਹੋਣੀ ਕਿ ਟਰੈਕਟਰ ਦੇ ਉੱਪਰ ਕਿਆ ਆਉਣਾ ਇੱਥੇ ਹੁਣ।
ਆ ਉਹੀ ਗੱਲ ਆ।
ਹੁਣ ਕੰਬਾਈਨ ਤਾਂ ਆਉਣੀ ਨਹੀਂ ਇਹਦੇ ਵਿੱਚ, ਜੇ ਕਹੇ ਕਿਤੇ।
ਬੜਾ ਪਾ ਕੇ ਤਾਂ ਫਾਇਦਾ।
ਹਾਂ।
ਜਾਂ ਕੰਬਾਈਨ ਹੋਣੀ।
ਮੈਂ ਕਿਹਾ ਜਦ ਆਉਣਾ ਹੀ ਨਹੀਂ ਇਹਦੇ ਚ, ਜਿਹੜੀ ਚੀਜ਼ ਟਰੈਕਟਰ ਆ, ਟਰਾਲਾ, ਉਹ ਆ ਜਾਣਾ।
ਬਸ ਤੂੰ ਆਪਣੇ ਹਿਸਾਬ ਨਾਲ ਤੈਨੂੰ ਜਿੱਦਾਂ ਲੋਟ ਲੱਗਦਾ।
11 ਫੁੱਟ, 10.5 ਰਹਿ ਜਾਣਾ ਉਹਨੇ ਤਿਆਰ।
ਬਸ, ਬਸ, ਬਸ।
ਅੱਧਾ ਫੁੱਟ ਤਾਂ ਗਾਡਰ ਨੇ ਵੀ ਖਿੱਚਣਾ ਨਾ।
ਹਾਂ।
10.5 ਤਿਆਰ ਰਹਿ ਗਿਆ ਉਹ ਬਸ। ਅੱਧਾ 10.5 ਕਾਹਤੇ ਰਹਿਣਾ, ਕੈਂਚੀ ਨੇ ਨਹੀਂ ਖਿੱਚਣਾ।
ਕੈਂਚੀਆਂ ਪੈ ਜਾਣੀਆਂ।
10 ਫੁੱਟ ਤਿਆਰ ਰਹਿਣਾ ਉਹਨੇ, ਜੇ 11 ਰੱਖੂਗੇ।
ਕੈਂਚੀ ਲੱਗੂਗੀ।
ਹਾਂ।
ਕੈਂਚੀ ਆਪਾਂ ਨੇ 6 ਇੰਚ ਜੋੜਨੀ ਹੈ, 6 ਇੰਚ ਦਾ ਗਾਡਰ ਫੁੱਟ ਹੋ ਗਿਆ।
ਫੁੱਟ ਘਟ ਗਿਆ, 11 ਤੇ 10 ਰਹਿ ਗਿਆ।
ਹਾਂ, 10 ਰਹਿ ਗਿਆ।
ਚੱਲ। ਇੰਨੀ ਸਾਝਰੇ ਆ ਗਏ ਅੱਜ ਤੂੰ। ਅਸੀਂ 11 ਵਜੇ ਚਾਹ ਵੀ ਪੀਣ ਲੱਗ ਗਏ, ਦੇਖ ਲਾ। ਹੈ ਬਾਪੂ, ਅਸੀਂ 11 ਵਜੇ ਵਾਲੀ ਚਾਹ ਪੀਣ ਲੱਗ ਗਏ। ਐ ਸੁੱਖੇ ਦੇਖ ਲੈ ਕੇ। ਤੂੰ ਚਾਹ ਪੀਣ ਨਹੀਂ ਲੱਗ ਗਿਆ ਸੀ 11 ਵਜੇ, ਤੂੰ ਹੁਣ ਪੁੱਜਿਆ ਸਾਡੇ ਕੋਲ। ਤਾਂ ਸੁੱਖਾ ਕਹਿੰਦਾ ਗੇਟ ਫਿੱਟ ਕਰਨਾ ਸ਼ਾਮ ਨੂੰ। ਲੈ। ਹਾਂ।
ਤੇ ਫਿਰ ਰੋਪੜ ਜਾਣਾ ਥੋੜਾ ਜਿਹਾ ਕੰਮ, ਰੋਪੜ ਕਰਕੇ ਆ ਕੇ ਗੱਡੀ ਲੇਟ ਆਈ ਆ।
ਆ ਸੋਮਵਾਰ ਅੱਜ ਗੱਡੀ ਆਈ ਹੋਣੀ ਹੈ ਨਾ। ਚੱਲ ਕੋਈ ਨਹੀਂ ਬਾਈ।
ਟੀਨ ਦੇਖਦਾ ਉਹ ਪਰ ਟੁੱਟੀ ਹੋਈ ਕਿਆ?
ਉਹ ਟੁੱਟੀ ਵੀ ਇੱਕ।
ਪੁੱਛ ਕੇ ਦੱਸਦਾ, ਕਹਿੰਦਾ ਮੈਂ ਚੱਲਿਆ ਉਹਦੇ ਕੋਲ ਨੂੰ।
ਜਿਹੜੀ ਉਹ ਵਾ? ਹਾਂ, ਉਹ ਟੁੱਟੀ ਵੀ ਹੈ।
ਯਾਰ।
ਐਮਸੀ ਲਾਈ ਵੀ ਉਹਨੂੰ। ਐਮਸੀ ਲਾਈ ਵੀ ਉਹਨੂੰ।
ਉਹ ਤਾਂ ਹੀ ਕਹਿਣਾ, ਮੈਂ ਕਿਹਾ ਭਾਈ ਤੂੜੀ ਤੂੜੀ ਨਹੀਂ ਪਾਉਣੀ, ਮੈਂ ਨਹੀਂ ਪਾਉਣੀ। ਕਿਹੜਾ ਬਦਲੀ ਜਾਊਗਾ ਇਹਨਾਂ ਨੂੰ।
ਲੈ, ਐਂ ਥੋੜਾ ਟੁੱਟਦੀਆਂ ਨੇ, ਸੋਨੀ ਡਰਦਾ ਹੀ ਬਹੁਤ ਆ ਇਹ।
ਸੋਨੀ ਦੀਆਂ ਟੁੱਟ ਗਈਆਂ, ਹੁਣ ਪਾਈਆਂ ਦੋ।
ਕਿਹੜੇ ਸੋਨੀ ਨੇ?
ਯਾਰ, ਕਈ ਵਾਰ ਕੋਈ ਹੋ ਜਾਂਦੀ ਕੋਈ ਪ੍ਰੋਬਲਮ।
ਤੇਰੀਆਂ ਕਿੱਥੇ ਟੁੱਟ ਗਈਆਂ ਸੋਨੀ?
ਜਿਹੜੀ ਦੁਕਾਨ ਦੇ ਪਾਈਆਂ ਦੋ ਚਾਦਰ।
ਹਾਂ, ਹਾਂ।
ਕਈ ਵਾਰ ਕੋਈ ਚਾਦਰ 'ਚ ਨੁਕਸ ਹੁੰਦਾ, ਇਹ ਤਾਂ ਟੁੱਟ ਗਏ।
ਹਾਂ, ਇਧਰ ਹੋਰ ਨਹੀਂ ਕੋਈ ਵੀ ਤਿੜੀ ਹੈਗੀ।
ਕਈ ਵਾਰ ਨਾ ਚਾਦਰ ਦੇ ਨਾਲ ਸੀਮੈਂਟ ਵਾਲੀ ਵੱਟ ਵੁੱਟ ਹੁੰਦਾ।
ਹਾਂ।
ਜੇ ਆਪਾਂ ਹੁੱਕ ਟਾਈਟ ਕਰਦੇ ਆ, ਉਹਦੇ ਕਰਕੇ ਵੀ ਹੋ ਜਾਂਦਾ, ਫਰਕ ਪੈ ਜਾਂਦਾ।
ਕਿਹੜੀ? 8।
8 ਫੁੱਟੀਆਂ ਚਾਦਰਾਂ ਏ।
8 ਫੁੱਟੀਆਂ ਪਾਉਣੇ ਵਾਲੇ ਡੰਗਰਾਂ ਨੂੰ ਤਾਂ।
ਉਹ ਪਰਲੀਆਂ 6 ਆ।
ਇੱਥੇ ਦੇ ਲੈ ਕੇ ਬਹੁਤ ਹੈ, ਇੱਥੇ ਤੱਕ ਪੰਮੇ, ਇੱਥੇ ਤੱਕ 8, 16 ਫੁੱਟ ਥੋੜੀ ਨਾ ਆ ਜਾਏਗਾ।
ਹੈਂ?
ਡੰਗਰਾਂ ਨੂੰ ਥੋੜਾ ਇੱਥੇ ਤੱਕ, ਇਹ ਦੋ ਖਾਨੇ 16 ਫੁੱਟ ਹੋ ਗਏ।
ਉਰੇ ਤੱਕ ਤਾਂ ਜ਼ਿਆਦਾ ਏ।
ਨਾ, ਨਾ, ਦੋ ਖਾਨੇ ਹੈ।
ਆ ਦੋ ਖਾਨੇ ਤਾਂ ਬਹੁਤ ਆ।
ਸੋਨੀ ਤੱਕ।
ਉਹ ਉੱਥੇ ਪਹਿਲਾਂ ਮੇਰੇ ਦੋ ਹੀ ਖਾਨੇ ਹੁੰਦੇ ਤੇ।
ਆ ਸੋਨੀ ਤੱਕ।
ਸੋਨੀ ਤੱਕ ਨਹੀਂ ਆਉਣੇ, ਅੱਗੇ ਉਹ।
ਆਹੀ ਆ ਗਾਡਰ ਦੇ।
ਤੂੰ ਅੱਗੇ ਦਾ ਭਰਾਵਾ, ਅੱਗੇ ਆ, ਇਹ ਗਾਡਰ ਥੱਲੇ ਆ।
ਇਹ ਲੈ।
ਆ ਗਿਆ, ਉਰੇ ਤੱਕ ਆ 16 ਫੁੱਟ।
ਫਿਰ ਇਹ ਤੇਰੀਆਂ 8-8 ਦੀਆਂ ਹੈ।
ਹਾਂ, 8-8 ਦੀਆਂ ਕਹਿੰਦੇ ਤੈਨੂੰ ਅਸੀਂ।
ਕਹਿਣਾ ਤਾਂ ਲੜਦੀਆਂ ਫਿਰ ਤੇਰੀਆਂ, ਉਹ ਗਾਹਾਂ ਤੇਰੇ ਗਾਡਰ ਨੂੰ ਥੱਲੇ ਜਾਣਾ ਚਾਹੀਦਾ ਉਹਦੇ।
ਹੈਂ?
ਉਹ ਗਾਡਰ ਥੱਲੇ ਆਉਣਾ ਚਾਹੀਦਾ।
ਸਾਰੇ ਸਹੀ ਤਾਂ ਹੈਗੇ ਆ।
ਨਹੀਂ, ਉਹ ਤੇਰੀ ਉਹ ਆਹ ਗਾਡਰ ਦੀ ਸੇਧ ਵਿੱਚ ਨਹੀਂ।
ਫਿਰ ਗਾਡਰ ਦੀ ਸੇਧ ਚ 8 ਸੋਨੀ ਕਿੱਧਰ ਨੂੰ ਲਿਜਾਇਆ ਵਾ ਇਹਨੇ?
ਤੂੰ ਕਹਿੰਦਾ ਸੋਨੀ ਕੋਲ ਆ ਕੇ।
ਫਿਰ ਸੋਨੀ ਕੋਲੇ 16 ਹੁੰਦੀਆਂ। ਇੱਥੇ 8 ਹੋ ਗਈਆਂ, ਆ ਸੋਨੀ ਕੋਲ 16 ਹੋ ਗਈਆਂ।
ਹਾਂ, ਸਾਨੂੰ ਦੂਰ ਤੇ ਐਂ ਲੱਗਦਾ ਵੀ ਉਰੇ ਆ ਕਿਤੇ ਗਾਡਰ।
ਲੈ। ਉਹ ਤਾਂ ਤੂੰ ਲੋਟ ਦੇ, 16 ਤਾਂ ਬਥੇਰੀਆਂ ਹੁੰਦੀਆਂ। ਹਾਂ, ਹਾਂ। ਉਹ ਕਾਲੇ ਦੇ 16 ਹੀ ਆ ਯਾਰ। ਉਹ ਕਾਲੇ ਦੇ। ਹਾਂ, ਠੀਕ ਆ।
ਨਾਲੇ ਤਿੰਨ ਗਾਡਰ ਆਉਣੇ ਆ ਨਾਲ। ਥੱਲੇ ਉਹ ਲਵਾ ਦੇਣੀ ਹੈ ਇਹਦੇ।
16 ਨੂੰ ਤਾਂ ਦੋ ਪੈ ਗਾਡਰ ਪੈਣੇ ਆ, ਤਿੰਨ ਕਾਹਦੇ ਪੈਣੇ? ਪਿੱਛੇ ਕੰਧ ਹੋ ਜਾਣੀ।
ਆਹੋ, ਦੋ ਗਾਡਰ।
ਇੱਕ ਗਾਡਰ ਪੈਣਾ ਗੱਭੇ, ਮੂਹਰੇ ਤਾਂ ਫੇਰ ਤੇਰੇ ਕੰਧ ਆ।
ਨਹੀਂ, ਜਿਵੇਂ ਹੁਣ ਆ ਉਹਨਾਂ ਨੂੰ ਫੇਰ ਗੱਭੇ ਸਪੋਰਟ ਪਾ ਦੂੰਗਾ ਹੋਰ।
ਦੇਖੋ ਜੀ, ਵਹਿਮ ਦਾ ਇਲਾਜ ਤਾਂ ਕਹਿੰਦੇ PGI ਵੀ ਨਹੀਂ ਹੁੰਦਾ। ਸਹੀ ਗੱਲ ਹੈ ਕਿ ਨਹੀਂ? ਹੁਣ ਇਹਨੂੰ 7 ਸਾਲ ਹੋ ਗਏ, ਤੇਰੇ ਸਾਹਮਣੇ ਕੋਈ ਸਪੋਰਟ ਹੈ ਗੱਭੇ? ਇੱਕ ਨਹੀਂ ਉਧਰ ਪਾਉਣੀ ਆ ਹੁਣ, ਕੋਈ ਸਪੋਰਟ ਨਹੀਂ ਪਾਉਣੀ ਗੱਭੇ, ਪੁੱਛ ਲੈ ਸੋਨੀ ਨੂੰ।
ਮੈਂ ਇਹਦੇ ਉੱਪਰ ਚੜ੍ਹਨਾ ਪੈ ਜਾਵੇ।
ਚੜ੍ਹਨਾ ਗਾ ਤੇਰਾ 7 ਸਾਲ ਚ ਅਸੀਂ ਨਹੀਂ ਚੜ੍ਹੇ।
ਬਾਬੇ ਚੜ੍ਹ ਵੀ ਨਹੀਂ ਹੋਣਾ, ਦਿਖਾ ਦੇ।
ਜੇ ਚੜ੍ਹ ਕੇ ਦਿਖਾਤਾ, ਪੁੱਛ ਲੈ ਸੋਨੀ ਨੂੰ। ਯਾਰ ਹੱਦ ਹੋ ਗਈ ਭੋਲੂ ਬਾਈ, ਚੜ੍ਹੇ ਆਏ ਨੂੰ ਚੜ੍ਹਨੇ ਨੂੰ ਕਹਿੰਦਾ, ਨਿਆਣੇ ਸਾਰੇ ਤੇ ਚੜ੍ਹ ਜਾਂਦੇ ਪਤੰਗ ਤਾਰਨ।
ਆ ਭਈਆਂ ਦੇ ਫਿਰਦੇ ਨੇ ਬਾਈ ਜਿਹੜੀਆਂ ਤਿੰਨ ਚਾਰ ਭਈਏ ਨਿਆਣੇ ਦੇ ਕਿੰਨੇ ਕਿੰਨੇ ਮੋਟੇ ਨਾਲੇ ਉਹਨਾਂ ਦੇ, ਰੋਜ਼ ਉੱਪਰ ਟੱਪਦੇ ਫਿਰਦੇ ਆ।
ਉਹ ਉਰੇ ਚੜ੍ਹ ਜਾਂਦੇ ਆ, ਆਹ ਇੱਧਰ ਚੜ੍ਹ ਕੇ ਜਦੇ ਸਾਰੇ ਪਤੰਗ ਤੋੜ ਲੈ ਜਾਂਦੇ ਆ। ਉਹ ਵੀ ਕਾਲੂ ਨੇ ਤੋੜੀ ਤੀ।
ਐਂ ਤਾਂ ਨਹੀਂ ਕੁਛ ਹੁੰਦਾ।
ਆਏਂ ਨਹੀਂ ਕੁਛ ਵੀ ਹੁੰਦਾ, ਬਾਕੀ ਤੇਰੀ ਚੁਆਇਸ ਆ, ਪਾਉਣਾ ਪਾ ਲਈਂ ਗੱਭੇ। ਹਾਂ, ਕਿੱਥੇ ਗੇੜ ਕੇ ਪੁੱਜਿਆ?
ਮੈਂ ਕੁੰਡੇ ਕੰਡੇ ਲਾ ਗਿਆ ਲਾਉਣ, ਆੜੀਆਂ ਕੰਡੇ ਕੰਡੇ ਬਣਾ ਦਵਾਂ।
ਅੱਛਾ।
ਵੀ ਵੱਢ ਕੇ, ਕੰਡੇ ਕੰਡੇ ਤਿਆਰ ਕਰਕੇ ਫਿਰ ਆਪਾਂ ਨੇ ਪਲਟੀ ਮਾਰਨਾ ਹੈ।
ਫੇਰ ਪਲਟੀ ਮਾਰਨਾ ਹੈ। ਓਕੇ ਬੌਸ। ਉਹ ਇੱਧਰ ਤੇ ਵੈਲਡ ਹੋ ਗਿਆ, ਉੱਧਰ ਤੇ ਰਹਿ ਗਿਆ। ਇੱਧਰ ਗ੍ਰਾਈਂਡਰ ਗਰੂੰਡਰ ਮਾਰਦੀ ਆਪਣਾ।
ਗ੍ਰਾਈਂਡਰ ਇਕੱਠੇ ਮਾਰ, ਉਹ ਆਪਣੇ ਇੱਕ ਤਾਂ ਉਹ ਲਿਆਉਣੇ ਪੈਣੇ ਤੇਰੇ, ਜਿਹੜੇ ਮੁੱਠੇ ਮਿਲੇ ਨਹੀਂ ਇਹਦੇ ਕੋਲ, ਨਹੀਂ ਕੋਲ।
ਫੜ ਲਿਆਉਂਦਾ ਮੈਂ।
ਘੁੰਮਣ ਵਾਲਾ ਕੁੰਡਾ।
ਮਨਸੂਰ ਵਾਲੇ ਕੋਲ ਮਿਲ ਜੂ?
ਨਹੀਂ, ਨਹੀਂ।
ਰੋਪੜ?
ਪਤਾ ਕਰ ਲਈ, ਰੋਪੜ ਦੇ ਮਿਲ।
ਕਿੱਦਾਂ ਦੇ ਲਿਆਉਣੇ ਆ ਉਹ?
ਮੁੱਠਾ ਜਿਹਾ ਹੁੰਦਾ ਯਾਰ, ਇੰਨਾ ਕੁ ਤਾਂ 3 ਕੁ ਇੰਚ ਦਾ।
ਗੋਲ ਜਿਹਾ?
ਗੋਲ ਜਿਹਾ, ਚਮਕਣਾ ਜਿਹਾ ਹੁੰਦਾ ਲੋਹੇ ਦਾ ਹੀ, ਸਟੀਲ ਵਾਂਗੂ ਚਮਕਣਾ ਜਿਹਾ।
ਹਾਂ, ਹਾਂ।
ਮੁੱਠਾ ਸੈੱਟ ਕਹਿ ਦੀਂ।
ਕੋਈ ਨਹੀਂ। ਕਿੰਨੇ ਚਾਹੀਦੇ ਉਹ?
ਬਾਈ ਇੱਕ ਸੈੱਟ।
ਗੱਬੇ ਲੱਗਣਾ ਇਹਨੂੰ ਬੜੇ ਨੂੰ।
ਜਿਹੜਾ ਐਂ ਕਰਕੇ ਖੋਲਦੇ ਕਰਦੇ ਆ।
ਬੜੇ ਨੂੰ ਤਾਂ ਲਾਉਣਾ ਕਾਹਤੇ ਆ? ਬਾਹਰ ਤੇ ਤਾਂ ਖੁੱਲਦਾ ਕਰਨਾ ਨਹੀਂ ਉਹ। ਬਾਹਰ ਤੇ ਤਾਂ ਖੁੱਲਦਾ ਲਾਉਣਾ ਨਹੀਂ ਉਹਨੂੰ।
ਨਹੀਂ ਲਾਉਣਾ ਤਾਂ ਕੁੰਡਾ ਤਾਂ ਅੰਦਰ ਹੀ ਲੱਗਣਾ ਉਹ।
ਹਾਂ।
ਬਾਹਰ ਤੇ ਖੁੱਲਿਆ ਨਹੀਂ, ਖੁੱਲੇ ਤਾਂ ਬਾਹਰ ਤੇ ਕਰਨਾ, ਅੰਦਰ ਥੋੜਾ ਖੋਲਿਆ ਕਰਨਾ।
ਉਹ ਤਾਂ ਅੰਦਰ ਦੀ ਖੁੱਲਣਾ ਇਹ।
ਲਾਉਣਾ ਤਾਂ ਅੰਦਰ ਹੀ, ਮੁੱਠੇ ਤਾਂ ਬਾਹਰ ਹੀ ਲੱਗਣੇ ਆ ਨਾ।
ਉਹਨੂੰ ਆਪਾਂ ਨੇ ਸਿਸਟਮ ਇਹੋ ਜਿਹਾ ਰੱਖਣਾ ਵੀ ਬਾਹਰ ਤੇ ਖੁੱਲੇ ਹੀ ਨਾ ਉਹ।
ਲਾਉਣੀ ਨਹੀਂ ਹੈਗੀ ਬਾਹਰ।
ਹਾਂ, ਬਾਹਰ ਨਹੀਂ ਲਾਉਣਾ ਉਹਨੂੰ ਕੁਝ ਵੀ। ਹਾਂ। ਬਾਹਰ ਓਕਣੀ ਲੋਕ ਆ ਬਸ।
ਅੰਦਰ ਤੇ ਲਾਉਣਾ।
ਅੰਦਰ ਤੇ ਦੂਆ ਲੋਕ ਲਾਉਣਾ, ਅੰਦਰ ਤੇ ਖੁੱਲਦਾ ਰੱਖਣਾ।
ਨਾ ਫਿਰ ਉਹ ਘੁੰਮਣ ਵਾਲਾ ਲਾਉਣਾ ਨਹੀਂ?
ਹਾਂ, ਉਹ ਕੀ ਕਰਨਾ?
ਰਹਿਣ ਦੇ, ਮੁੱਠੇ ਦੀ ਨੀ ਲੋੜ।
ਹਾਂ, ਪਤਾ ਆਪਾਂ ਤਾਂ ਦੂਈ ਲਾਉਣਾ ਨਾ ਇਹਨੂੰ, ਸਿੱਧਾ ਲੋਕ ਲਾਉਣਾ ਇਹਨੂੰ। ਉਹ ਬਾਹਰਲਾ ਕੁੰਡਾ, ਹਾਂ, ਉਹ ਤਾਂ ਤਾਂ ਲਾਈਦਾ ਬਾਹਰ ਤੇ, ਜੇ ਆਪਾਂ ਨੇ ਬਾਹਰ ਤੇ ਖੋਲਣਾ ਏ। ਇਹਨੂੰ ਬਾਹਰ ਤੇ ਖੋਲਦੀ ਗੁੰਜਾਇਸ਼ ਰੱਖਣੀ ਉਹ ਨਹੀਂ।
ਯਾਨੀ ਘੁੰਮਣ ਵਾਲਾ ਲੋੜ ਹੀ ਨਹੀਂ ਹੈਗੀ ਲਾਉਣ।
ਹਾਂ, ਇਹ ਤਾਂ ਫਿਰ ਜੇ ਛੋਟੀ ਟਾਕੀ ਲੱਗ ਗਈ ਇਹਨੂੰ, ਛੋਟੀ ਟਾਕੀ ਇਹੀ ਕੰਮ ਨੂੰ ਰੱਖੀ ਹੈ ਨਾ ਆਪਾਂ ਨੇ।
ਆਹੋ, ਚੱਲ।
ਛੋਟੀ ਟਾਕੀ ਨੂੰ ਆਪਾਂ ਬਾਹਰ ਤੇ ਕੁੰਡਾ ਲਾ ਦੇਣਾ।
ਠੀਕ ਆ ਫਿਰ ਤਾਂ।
ਠੀਕ ਆ। ਹਾਂ ਬਈ, ਛੋਟੂ ਬਣਾਤਾ ਕੈਦੀ ਅੰਦਰ। ਜਾਲੀ ਲੱਗੇ ਫਿੱਟ ਕਰਨ ਹੈ। ਮਿਸਤਰੀ ਕਹਿੰਦਾ ਇੱਧਰ ਗਲੀ ਜਾਮ ਕਰ ਦੇਣੀ। ਮੈਂ ਦੇਖ ਲੈ ਕੋਈ ਗੱਡੀ ਆ ਜੇ ਕਰਦੀ ਆ।
ਹਾਂ।
ਔਖਾ ਹੋ ਜਾਣਾ।
ਔਖਾ ਤਾਂ ਉਹਨੂੰ ਹੋਣਾ ਜਿਹਦੇ ਵੱਜਣਾ ਇਹਦੇ ਨਾਲ।
ਲੈ, ਆਹ ਲੈਣੇ ਤੇ ਦੇਣੇ ਪੈ ਜਾਣੇ। ਉਹ ਠੀਕ ਆ, ਜਾਲੀ ਵਧੀਆ ਹੁਣ। ਉਹ ਜ਼ਿਆਦਾ ਬੜੀ ਸੀ ਦੂਈ।
ਹਾਂ।
ਇਹ ਠੀਕ ਆ ਨਾਰਮਲ ਜੀ। ਮੈਂ ਵੀ ਕਰਦੇ ਟਾਈਟ, ਕਿੱਦਾਂ ਨੂੰ ਫੜਾਉਣੀ ਆ ਇਹ।
ਇਹ ਆ ਗਈ ਛੋਟੂ ਓਏ। ਦੇਖੀ ਫੜ ਕੇ ਰੱਖੀ। ਚੱਲ ਪਰਲੀ ਰੱਖਿਆ ਬੰਦੀ। ਇੱਧਰ ਨੂੰ ਬਣਾ ਦੇ। ਉਹਦੇ ਤੇ ਨਾ ਬੰਦ ਨਹੀਂ ਕੋਈ ਫੜ ਦੇ। ਆਪਾਂ ਕਿਹੜਾ ਟੋਟੇ ਲਿਆ।
ਹੋ ਗਈ ਉਧਰ ਟਾਈਟ।
ਹਾਂ, ਹਾਂ। ਇੱਕ ਹੋਰ ਕੱਚਾ ਲਾ ਲੈਣਾ।
ਚੱਲ।
ਚੱਲ ਚੱਕ ਲਾ, ਕੋਈ ਟੁੱਟ ਜਾਣ ਦੇ ਯਾਰ।
ਫਿਰ ਤੋੜ ਕੇ।
ਉਹ ਵੀ ਪਾਈ।
ਦੇਖ ਆਪਣਾ ਸਮਾਨ ਬਈ, ਲੋਕ ਠੀਕ ਆ।
ਕਬਜ਼ੇ ਕਿਹੜਾ ਲਿਆ?
ਦਿੱਤਾ ਦਿੱਤੇ ਉਹਨੇ।
ਉਹ ਯਾਰ, ਇਹ ਕਬਜ਼ੇ ਥੋੜਾ ਲੱਗਣੇ ਆ।
ਫੇਰ ਹੋਰ ਉਹ ਕਹਿੰਦਾ ਇਹੀ ਲੱਗਣੇ। ਫੇਰ ਜਾਣਾ ਪਊਗਾ ਹੁਣ।
ਕਿੱਧਰ ਹੈ?
ਹਵੇਲੀ ਤੇਰੇ ਗਿੰਦੂ ਕੋਲ ਤੇ ਲਾਗ ਜਿਹੜੀ ਦੁਕਾਨ ਉਰਲੇ ਪਾਸੇ ਹੈ ਨੀ, ਰਿਲਾਇੰਸ ਵਾਲਿਆਂ ਦੇ ਸਾਹਮਣੇ।
ਮੈਂ ਨਾਲੇ ਬਕਾਇਦਾ ਕਿਹਾ ਵੀ ਨਟ ਬੋਲਟ ਵਾਲੇ ਆਉਂਦੇ ਆ ਇੱਕ।
ਇਹ ਨਟ ਬੋਲਟ ਤੇ ਬਿਨਾਂ ਹੀ ਆ ਇਹ।
ਤੇ ਇੱਕ ਉਹਦੇ ਨਾਲ ਮੋਟੇ ਆਉਂਦੇ ਕਬਜ਼ੇ।
ਇਹ ਦੇਖ ਕਿਹੜੇ ਖੋਲ ਕੇ ਚੱਲ ਹਾਂ।
ਸ਼ਨੀ ਦਾ ਨੰਬਰ ਹੈਗਾ? ਸ਼ਨੀ ਦਾ ਨੰਬਰ ਫੋਨ ਮਾਰਾਂ।
ਆਹ ਦੇ ਦਿੱਤਾ।
ਹਾਂਜੀ। ਇਹ ਆ ਝੰਡ ਵਾਲੇ।
ਇਹ ਢਿੱਲ ਤਾਂ ਇੰਨੀ ਨਾ ਚ।
ਢਿੱਲ ਦਾ ਕਰ ਦੂੰਗਾ ਲੋਡ, ਕੋਈ ਨਹੀਂ।
ਲਾਈਟ ਨਹੀਂ।
ਤਿੰਨ ਲਿਆ ਚਾਰ?
ਅੱਠ। ਹੋਰ ਕਿਉਂ, ਘੜੀ ਘੜੀ ਤੋਂ ਮੁੜ ਆਉਂਗਾ ਕੱਲ ਨੂੰ। ਜਾਂ ਗਿਆ। ਇਹ ਲਿਆਇਆ ਹੁਣ। ਮੈਂ ਫਿਰ ਫੁੱਟ ਗਿਆ ਕੱਲ ਢਿੱਲ ਦੀ ਲੋਟ ਜਿੰਨਾ ਚ ਲਾਈਟ ਆਉਂਦੀ।
ਬਸ ਉਹ ਵੀ ਲੱਗੇ ਨਿਚਲੇ ਕੁੰਡੇ ਜੀ।
ਹੋਰ ਕਿਆ ਲਿਆਇਆ ਪੈਣਾ ਗਲਤੀ ਆ।
ਕਿਹੜੀਆਂ ਜੀ?
ਆਲੇ ਪਈਆਂ ਅੱਠ, ਇਹਨੂੰ ਲਿਫਾਫੇ 'ਚ ਪਾ ਲੈ।
ਅੱਛਾ, ਹਾਂ। ਠੀਕ ਹੈ।
ਕਿੱਥੇ ਦੇਖ ਗਿਆ ਤੈਨੂੰ ਕਬੂਤਰ ਤੇਰਾ ਹੁਣ? ਆ ਦੋ ਮਿਸਤਰੀ ਟੱਕਰੇ, ਦੋਹੇ ਕਬੂਤਰਬਾਜ਼। ਉਹ ਫਿਰਦਾ ਜਿਹੜਾ।
ਭਾਈ, ਸਵੇਰ ਦਾ ਬੰਦੇ ਦਾ ਚਿਹਰਾ ਮੁਰਝਾਇਆ ਪਿਆ, ਕਿਆ ਖੋ ਗਿਆ?
ਦੋਹੇ ਖੋ ਗਏ ਤੇ ਇੱਕ ਹਜੇ ਹੋਰ ਨਹੀਂ ਆਇਆ।
ਤੇ ਹੁਣ ਆਇਆ ਬੰਦੇ ਦਾ ਦਿਲ ਬਾਗੋ ਬਾਗ ਹੋ ਗਿਆ, ਐਡਾ ਦਿਨ ਹੋ ਗਿਆ ਪੱਕੇ।
ਵੀ ਲੱਭਿਆ ਆ। ਆ ਜਾਣਾ ਦੂਏ ਨੇ ਵੀ ਇੱਥੇ ਹੀ ਆਉਣਾ ਕਿਤੇ।
ਬਹਿ ਜਾਂਦੇ ਯਾਰ, ਹਾਂ, ਬੱਚੇ ਆ।
ਦਮ ਟੁੱਟ ਜਾਂਦਾ, ਗਰਮੀ ਆ।
ਉਹ ਤਾਂ ਬਹਿੰਦਾ ਨਹੀਂ ਤਾਂ ਕਿਤੇ।
ਹਾਂ।
ਉਹ ਤਾਂ 3-4 ਘੰਟੇ ਲਾ ਕੇ ਸਿੱਧਾ ਘਰਾਂ ਆਉਂਦਾ ਵਾ।
ਫੇਰ ਕਿਸੇ ਨੇ ਫੜ ਲਿਆ?
ਪਤਾ ਨਹੀਂ ਕਿਆ ਪਤਾ ਬਹਿਰੀ ਬੂਰੀ ਨਾ ਲੈ ਗਏ ਉੱਪਰ ਦੇ, ਉੱਚਾ ਜ਼ਿਆਦਾ ਜਾਂਦਾ ਤਾ ਨਾ।
ਭਾਈ, ਮਗਰਮੱਛ ਵੀ ਫਿਰਦੇ ਬਹੁਤ, ਫੜ ਲੈਂਦੇ ਆ।
ਆ ਜਾਣਾ ਲੋਟ, ਇੱਥੇ ਹੀ ਹੋਣਾ, ਕਿੱਥੇ ਜਾਣਾ। ਜੇ ਆ ਗਿਆ ਸ਼ਾਮ ਤੱਕ ਲੱਗ ਜੂ ਪਤਾ। ਆਹੋ। ਫੇਰ ਕੱਲ ਨੂੰ ਦੱਸ ਦੂਗਾ ਸੋਨੀ ਲੱਭਿਆ ਹੈ ਕਿ ਨਹੀਂ। ਹਾਂ।
ਚੱਲ ਇੱਕ ਤਾਂ ਆਇਆ।
ਇਹ ਯਾਰ ਕਬੂਤਰਾਂ ਦਾ ਵੀ ਚਸਕਾ ਹੀ ਆ।
ਉਹ ਵੀ ਕਿਤੇ ਫਸਿਆ ਹੋਇਆ ਹੁੰਦਾ। ਉਹ ਇਹ ਐਸੇ ਨਹੀਂ ਆਏਗਾ, इसको घुमाना पड़ेगा।
ਤੂੰ ਕਾਹਨੂੰ ਹਿੰਦੀ ਬੋਲੀ ਜਾਂਦਾ ਨਾ ਕਰ। ਹਿੰਦੀ ਬੋਲਦਾ ਉਹ ਵੀ। ਹੈਂ?
ਕਿੰਨੀ ਨਿਗਾਹ ਤੇਜ਼, ਜੇ ਦਾ ਵੀ ਆ ਗਿਆ ਉੱਪਰ ਤੇ, ਹੈ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿਹੜਾ ਕਬੂਤਰ ਕਿਹਦਾ।
ਕਬੂਤਰ ਆ ਗਿਆ, ਹੈ।
ਇਹਨਾਂ ਨੇ ਜਦੇ ਦੱਸ ਦੇਣਾ ਦੇਖ ਕੇ ਵੀ ਉਹ ਕਬੂਤਰ ਸਾਡਾ ਏ, ਉਹ ਫਲਾਣਾ ਏ। ਉਹ ਬਾਜੀ ਵਾਲੇ ਦੇਖ ਲੈ, ਐਂ ਕਰਕੇ ਦੇਖ ਲੈਂਦੇ ਉੱਪਰੋਂ ਸੁੱਖੇ।
ਆ ਵੀ ਆ ਗਿਆ।
ਆ ਗਿਆ।
ਆ ਗਿਆ?
ਡਬਲ ਪਾਰਟੀ ਹੋ ਗਈ, ਡਬਲ ਪਾਰਟੀ।
ਹੋਰ ਦਾ ਹੀ ਹੈ ਤਾਂ।
ਲੈ, ਨਾਲੇ ਕਹਿੰਦਾ ਆ ਗਿਆ।
ਬੰਦੇ ਰਹਿਣ ਭੁਲੇਖੇ।
ਤੇਰੇ ਨਾਲ ਤਾਂ ਹੈਗਾ ਜਿਹੜੇ।
ਇੱਕ ਆ ਗਿਆ, ਇੱਕ ਨਹੀਂ ਆਇਆ ਹਲੇ।
ਆ ਜਾਊਗਾ ਫਿਰ ਉਹ ਵੀ ਥੋੜੇ। ਇਹ ਬਾਹਰ ਬਹਿ ਜਾਂਦੇ ਕਿਤੇ ਜਾ ਕੇ, ਹੈਂ। ਬੈਠ ਵੀ ਸਕਦੇ ਆ।
ਹਾਂ, ਹਾਂ, ਗਰਮੀ ਨੂੰ।
ਆ ਜਿੱਥੇ ਜੀ ਲੱਗ ਗਿਆ, ਉੱਥੇ ਹੀ ਬਹਿ ਜਾਣਾ।
ਕਰਤੀ ਜਾਲੀ ਫਿੱਟ ਫੋਰਮੈਨ ਨੇ, ਹੈ। ਨਾ, ਨਾ, ਵਧੀਆ। ਮੈਂ ਵਧੀਆ ਹੋ ਗਈ ਹੁਣ। ਹੈਂ?
ਮੈਂ ਉੱਚੀ ਵੜ ਜਾਂਦੇ ਜਾ ਕੇ ਕਬੂਤਰ।
ਹਾਂ।
ਆ ਫਿਰ ਬੌਂਦਲ ਜਾਂਦੇ ਬੱਚੇ। ਬੜੇ ਕਬੂਤਰ ਤਾਂ ਸੰਭਲ ਜਾਂਦੇ ਆ।
ਛੋਟਿਆਂ ਨੂੰ ਨਹੀਂ ਘਰ ਦਾ ਪਤਾ ਲੱਗਦਾ, ਜਵਾਕਾਂ ਨੂੰ।
ਬੌਂਦਲ ਜਾਂਦੇ ਆ।
ਕਈ ਵਾਰੀ ਉੱਪਰ ਉਹ ਵੀ ਫਿਰਦੀ ਹੁੰਦੀ, ਕਿਆ ਕਹਿੰਦੇ ਆ ਉਹਨੂੰ?
ਬੈਰੀ।
ਬੈਰੀ। ਉਹ ਕਬੂਤਰ ਨੂੰ ਬਹੁਤ ਫੈੜਦੀ ਆ ਬਾਈ।
ਬੈਰੀ ਲਗੜ।
ਬਾਜ ਵੀ ਫੈੜ ਦਿੰਦਾ ਹੁਣ।
ਉਹ ਵੀ ਬਾਜ ਜਿਹਾ ਹੀ ਹੁੰਦਾ ਥੋੜਾ। ਬੜੇ ਬੜੇ ਇੱਲਾਂ ਵਰਗੇ।
ਬਾਜ ਆ ਜਿਹੜਾ, ਉਹ ਤਾਂ ਉਹਦੇ ਨੇ ਇੰਨਾ ਨਹੀਂ ਪੈਂਦਾ ਉਹ। ਉਹ ਤਾਂ ਜਿਹੜੀ ਦੂਈ ਆ, ਇੱਕ ਛੋਟੀ ਆ, ਬਲਵੈਰੀ ਜੀ ਇੰਨੀ ਕੁ। ਹੈ ਹੁੰਦੀ ਉਹਦੇ ਕਾਪੀ ਉਹਦੀ। ਪਰ ਉਹ ਤਾਂ ਬੈਰੀ ਇਹ ਛੱਡਦੀ ਨਹੀਂ ਹੈਗੀ, ਜਿੱਥੇ ਵੀ ਦਿਖ ਗਿਆ, ਬਸ ਸਮਝ ਲਓ ਨਾਮ ਹੀ ਦਾ ਵੀ ਇਹਨੇ ਆਉਂਦਾ ਘਰ ਨਹੀਂ ਆਉਣਾ ਹੁਣ।
ਗਰਦਨ ਤੇ ਫੜਦੀ ਆ।
ਹਾਂ, ਗਰਦਨ ਫੜਦੀ ਕਾ, ਗਰਦਨ ਤੋੜੇ ਦਿੰਦੀ ਆ।
ਬਸ।
ਫੜ ਕੇ ਪਹਿਲਾਂ ਗਰਦਨ ਹੀ ਮਰੋੜਨੀ ਉਹਨੇ।
ਉਹੀ ਸ਼ੇਰ ਵਾਲਾ ਕੰਮ, ਸ਼ੇਰ ਨੇ ਦੇਖੀ ਜਦ ਵੀ ਸ਼ਿਕਾਰ ਫੜਨਾ, ਉਹਨੇ ਗਰਦਨ ਪਰ ਅਟੈਕ ਕਰਨਾ।
ਮੈਂ ਕਮਾਲਪੁਰ ਖੇਤਾਂ ਮਾ ਗਿਆ, ਉੱਥੇ ਉੱਲੂ ਮਰਿਆ ਪਿਆ ਪਿਆ। ਹਾਂ। ਤੇ ਉਹਦੇ ਵਿੱਚ ਮੈਂ ਕੁਛ ਨਹੀਂ ਦੇਖਿਆ, ਉਹਦੇ ਮੈਂ ਪੰਜੇ ਦੇਖੇ ਸਭ ਤੋਂ ਪਹਿਲਾਂ, ਇਹਦੇ ਵਿੱਚ ਇਹੋ ਜਿਹਾ ਹੁੰਦਾ ਪਿਆ। ਉਹਦੇ ਪੰਜਾਂ ਨੂੰ ਨਾ ਦੰਦੇ ਸੀਗੇ, ਦਾਤੀ ਦੰਦੇ ਆ। ਜਦੋਂ ਐਂ ਘੁੱਟਦਾ ਉਹ, ਦੰਦੇ ਉਹ ਗਰਦਨ ਤੋੜ ਦਿੰਦੇ ਆ। ਹਾਂ। ਐਦਾਂ ਉਹਨਾਂ ਦਾ।
ਜ਼ਬਰਦਸਤ ਆ।
ਹਾਂਜੀ, ਹਾਂਜੀ। ਇਹਨਾਂ ਦਾ ਹਥਿਆਰ ਇਹ ਆ।
ਮਿਸਤਰੀ ਵਿਹਲਾ ਕਰਤਾ ਲਾਈਟ ਨੇ। ਕਰੇ ਕਿਆ? ਮੈਸੇਜ ਆਇਆ ਨਹੀਂ ਅਜੇ। ਹਰੇਚੀ ਦੇ ਕੱਟੀ ਬੈਠਾ ਕੋਈ ਪਿੰਡ 'ਚ, ਇਹ ਵੀ ਨਹੀਂ ਪਤਾ। ਕਈ ਵਾਰੀ ਕੋਈ ਘੋੜਾ ਹੀ ਚੱਕ ਦਿੰਦਾ। ਅੱਜ ਤੰਗ ਕਰਦੀ ਲਾਈਟ। ਪਹਿਲਾਂ ਤਾਂ ਜਦੇ ਆ ਜਾਂਦੀ ਸੀ 5-4 ਮਿੰਟ ਬਾਅਦ, ਹੁਣ ਨਹੀਂ ਆਈ। ਕਾਫੀ ਟਾਕੀ ਆ ਫਿੱਟ ਆ ਨਾ, ਇਹਦੇ ਉੱਪਰ ਕੱਪੜਾ ਲਾਉਣਾ ਪਏਗਾ ਨਾ, ਨਹੀਂ ਤਾਂ ਫਿਰ ਫਰਨ ਫਰਨ ਹਵਾ, ਹਰੇਕ ਨੇ ਐਂ ਦੇਖ ਕੇ ਲੰਘੇ ਕਰਨਾ ਵੀ ਕਿਆ ਕਰਦੇ ਇੱਧਰ ਗਲੀ 'ਚ ਨੂੰ।
ਪਰਦਾ ਲਾ ਦੇਣਾ ਮੈਂ ਮੈਂ ਸਾਨੂੰ ਦਾ ਸਾਜਰੇ ਸੁਬਾਹ ਹੋਏਗਾ ਨਹੀਂ, ਮੈਂ ਸਾਰਾ ਪਰਦਾ ਖੋਲ੍ਹੇਗਾ।
ਹੈਂ? ਬਣਾਵਾਂਗੇ ਸਿਸਟਮ ਕੋਈ, ਕਟਰੂ ਛੱਡਾਂਗੇ ਇੱਧਰਲੀ ਸਾਈਡ ਖੁੱਲੇ। ਨਾ, ਨਾ, ਚੱਲੀ ਜਾਣਾ ਹਲੇ ਤਾਂ। ਕਰਤਾ ਮਿਸਤਰੀ ਦੀ ਐਂਡ। ਦੂਆ ਮਿਸਤਰੀ ਤਾਂ ਸਾਡਾ ਭੱਜੇ ਗਿਆ ਬਾਪੂ ਲਾਈਟ ਬਿਨਾਂ ਹੀ।
ਕਿਆ ਜੀ?
ਉਹ
ਲਾਈਟ ਆ ਗਈ ਹੁਣ?
ਕਿੱਥੇ ਆਈ ਲਾਈਟ? ਲਾਈਟ ਵੀ ਨਹੀਂ, ਭੱਜ ਗਿਆ, ਉਹ ਲੰਘ ਗਿਆ। ਹੁਣ ਕਰੇ ਗਿਆ, ਉਹਨੇ ਗੇਟ ਬਣਾ ਦੇਣਾ ਤਾਂ ਸੋਹਣਾ।
ਹਾਂ।
ਲਾਈਟ ਬਿਨਾਂ ਜਾਣਾ ਪੈ ਗਿਆ ਉਹਨੂੰ।
ਚਲੋ ਕੋਈ ਨਹੀਂ, ਕੱਲ੍ਹ ਨੂੰ ਆ ਜਾਊ।
ਹੈਂ?
ਕੱਲ੍ਹ ਨੂੰ ਆ ਜਾਊ ਸਵੇਰੇ ਉਹ।
ਹਾਂ, ਕਹਿੰਦਾ ਮੇਰਾ 2-3 ਘੰਟੇ ਦਾ ਕੰਮ ਆ। ਕੱਲ੍ਹ ਨੂੰ ਬਣਾ ਜੂੰਗਾ, ਪਰਸੋਂ ਨੂੰ ਫਿੱਟ ਕਰ ਦਾਂਗੇ, ਨਾਲ ਕੱਲ੍ਹ ਨੂੰ ਰੰਗ ਰੁੰਗ ਮਾਰ ਦਾਂਗੇ। ਰੰਗ ਲਿਆਉਂਗਾ।
ਪਹਿਲੀ ਰੰਗ ਮਾਰ ਦੀ।
ਪਹਿਲੀ ਰੰਗ ਵੱਜਣਾ ਤਾਂ ਹੀ ਫਿਰ ਬਾਅਦ ਚ ਫਿੱਟ ਹੋਣੀਆਂ ਟੀਨਾਂ ਜਿਹੜੀਆਂ ਦੁਆਲੇ ਫਿੱਟ ਕਰਨੀਆਂ ਉਹਦੇ। ਚਲੋ, ਇੰਨੀਆਂ ਕੰਧਾਂ ਹੋ ਗਈਆਂ ਜੀ ਅੱਜ। ਕੱਲ੍ਹ ਨੂੰ ਇਹ ਕੰਧ ਦੀ ਵਾਰੀ ਆਊਗੀ ਇੱਧਰਲੀਆਂ ਦੀ। ਇਹਦੀ ਪੈੜ ਉੱਚੀ ਜਾਣੀ ਆ ਹੁਣ। ਇੰਨਾ ਦੀ ਐਂਡ ਕਰਤਾ ਉਹਨੇ ਅੱਜ। ਚਲੋ, ਮਿਲਦੇ ਆ ਜੀ ਫਿਰ।